ਦੁਬਾਰਾ ਬਣਾ।
ਮਤਲਬ ਕਿ ਉਹਦੀ ਸੰਗਤ ਜਿਹੜੀ ਵੀ ਲੰਘਦੀ ਸੀ, ਤੜਾਕ ਤੜਾਕ ਤੜਾਕ, ਕੋਈ ਵੀ ਸੁੱਕਾ ਨਹੀਂ ਲੰਘ ਰਿਹਾ। ਜਦੋਂ ਮੈਂ ਤੇ ਉਹ ਮੁੰਡਾ ਮੈਂ ਬਾਹਰੇ ਆ ਗਿਆ, ਉਦੋਂ ਇਹਨਾਂ ਦਾ ਲਾ ਦਿੰਦਾ।
Power on. Bluetooth mode.
ਰਾਹੇ ਪਾ ਰਿਹਾ, ਇਹਨਾਂ ਦੀ ਬਾਣੀ ਇਕੱਤਰ ਕਰ ਰਿਹਾ।
Bluetooth has been connected.
ਤੇ ਬਾਬੇ ਨਾਨਕ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਲੋਕੀ ਕਹਿੰਦੇ ਤੁਸੀਂ ਰਲ ਗਏ ਜੀ ਨੀਵਿਆਂ ਨਾਲ, ਇਹ ਨੀਵੇਂ ਜਾਤ ਦੇ ਨੇ, ਸ਼ੂਦਰ ਨੇ, ਨੀਚ ਨੇ। ਮਹਾਰਾਜ ਕਹਿੰਦੇ ਨੀਚਾਂ ਅੰਦਰ ਨੀਚ, ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲਿਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਧੰਨ ਗੁਰੂ।
ਬਾਬਾ ਜੀ, ਜਿਹੜਾ ਇਹ ਸਥਾਨ ਬਣਿਆ ਹੋਇਆ, ਇਸ ਸਥਾਨ ਦਾ ਇਤਿਹਾਸ ਕੀ ਹੈ ਜੀ?
ਪਿਆਰੀ ਸਾਧ ਸੰਗਤ ਜੀਓ, ਇਹ ਜਿਹੜਾ ਸਥਾਨ ਹੈ ਸ੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ੍ਰੀ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਇਹ ਉੱਨੀ ਸੌ ਤਰਾਸੀ 'ਚ ਜਿਹੜਾ ਕਿ ਤੇਈ ਮਈ ਨੂੰ ਇਸ ਦੀ ਖੋਜ ਹੋਈ ਹੈ। ਪਤਾ ਲੱਗਿਆ ਵੀ ਇਹ ਸਥਾਨ ਪੰਜਾਬ 'ਚ ਹੈ ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲ ਚਰਨ ਛੋਹ ਗੰਗਾ ਚਲਾਈ ਹੈ। ਸੋ ਸਾਡੀ ਇੱਕ ਸਰਮੌਰ ਸੰਸਥਾ ਹੈ ਜਿਸ ਦਾ ਨਾਂ ਹੈ ਆਲ ਇੰਡੀਆ ਆਦਿ ਧਰਮ ਮਿਸ਼ਨ। ਉਸ ਦਾ ਕੰਮ ਹੀ ਇਹ ਹੈ ਵੀ ਜਿੱਥੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਗਏ ਆ, ਉਸ ਦੀ ਖੋਜ ਕਰਕੇ ਸੰਗਤ ਨੂੰ ਦੱਸਣੀ ਔਰ ਸੰਗਤ ਦੇ ਹਵਾਲੇ ਕਰਨੀ। ਔਰ ਬਹੁਤ ਜ਼ਿਆਦਾ ਵੱਡੀਆਂ ਖੋਜਾਂ ਜਿਹੜੀਆਂ ਹੈਗੀਆਂ, ਮਾਨਯੋਗ ਜਿਹੜੇ ਇਹਦੇ ਫਾਊਂਡਰ ਸੀ ਬਾਬਾ ਬੰਤਾ ਰਾਮ ਖੇੜਾ ਜੀ, ਉਹਨਾਂ ਦੀ ਉਹਨਾਂ ਨੇ ਖੋਜਾਂ ਕਰੀਆਂ ਜਿੱਥੇ ਕਿ ਸੀਰ ਗੋਵਰਧਨਪੁਰ ਕਾਂਸ਼ੀ ਹੈ, ਉਸ ਦੀ ਖੋਜ ਉਹਨਾਂ ਨੇ ਕਰੀ। ਉਸ ਤੋਂ ਬਾਅਦ ਸ੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਦੀ ਕਰੀ ਤੇਈ ਮਈ ਉੱਨੀ ਸੌ ਤਰਾਸੀ ਨੂੰ। ਔਰ ਲਗਭਗ ਅਮਜਰਾ ਕੁੰਡ ਹੈ ਜਿਹੜਾ ਕਿ ਉੱਤਰ ਪ੍ਰਦੇਸ਼ 'ਚ ਹੈ, ਲਲਿਤਪੁਰ ਜ਼ਿਲ੍ਹੇ 'ਚ ਹੈ, ਮੱਧ ਪ੍ਰਦੇਸ਼ 'ਚ ਹੈ, ਚੱਪਲੀ ਸਾਹਿਬ ਹੈ। ਇਹ ਸਾਰੀਆਂ ਜਿਹੜੀਆਂ ਖੋਜਾਂ ਹੈ ਉਹ ਆਲ ਇੰਡੀਆ ਧਰਮ ਮਿਸ਼ਨ ਹੀ ਕਰਦਾ ਹੈ, ਜਿਸ ਦੇ ਬਾਨੀ ਬਾਬਾ ਬੰਤਾ ਰਾਮ ਖੇੜਾ ਜੀ ਹੈ, ਉਸ ਦੇ ਮੁਤਾਬਕ ਇਹ ਖੋਜ ਹੋਈ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਔਰ ਲਗਭਗ ਚਾਰ ਸਾਲ ਤੋਂ ਉੱਪਰ ਰਹੇ ਹੈ ਔਰ ਇੰਨਾ ਵੱਡਾ ਸਮਾਂ ਇੱਥੇ ਉਹਨਾਂ ਨੇ ਇੱਕ ਬਿੰਦੂ ਨੂੰ ਬਣਾਇਆ ਖੁਰਾਲਗੜ੍ਹ ਸਾਹਿਬ ਨੂੰ, ਜਿੱਥੇ ਉਹਨਾਂ ਨੇ ਸੱਚ ਦਾ ਜਿਹੜਾ ਸੰਦੇਸ਼ ਹੈ ਸੋਹਣ ਸਤਨਾਮ ਦਾ ਉਪਦੇਸ਼ ਸਾਰੀ ਸੰਗਤ ਨੂੰ ਦਿੱਤਾ ਹੈ। ਔਰ ਇੱਥੋਂ ਦੇ ਜਿਹੜੇ, ਕਿਉਂਕਿ ਜਿਹੜੀ ਇਹ ਰਿਆਸਤ ਹੈ ਇਹ ਕਾਂਗੜਾ ਜ਼ਿਲ੍ਹੇ 'ਚ ਪੈਂਦੀ ਸੀ, ਪੰਜਾਬ ਬਹੁਤ ਵੱਡਾ ਇੱਕ ਉਸ ਟਾਈਮ ਦਾ ਹੁੰਦਾ ਸੀ, ਅਤੇ ਕਾਂਗੜਾ ਜ਼ਿਲ੍ਹੇ ਦੀ ਰਿਆਸਤ ਸੀ ਜਿੱਥੇ ਦੇ ਰਾਜਾ ਬੈਨ ਸਿੰਘ ਸੀ, ਜਿਨ੍ਹਾਂ ਨੂੰ ਇਹ ਏਰੀਆ ਦਿੱਤਾ ਹੋਇਆ ਸੀ। ਔਰ ਰਾਜਾ ਬੈਨ ਸਿੰਘ ਦੇ ਏਰੀਏ ਜਦੋਂ ਸਤਿਗੁਰੂ ਮਹਾਰਾਜ ਜੀ ਮੀਰਾਂ ਦੇ ਕਹਿਣ ਦੇ ਉੱਤੇ, ਕਿਉਂਕਿ ਜਿੰਨੇ ਵੀ ਠਾਕਰ ਰਾਜਪੂਤ ਹੈ ਇਹਨਾਂ ਦੀ ਆਪਸੀ ਰਿਸ਼ਤੇਦਾਰੀ ਹੁੰਦੀ ਸੀ, ਇਹ ਸੱਤਾ ਰਾਜ ਕਰਦੇ ਹੁੰਦੇ ਸੀ, ਅਲੱਗ-ਅਲੱਗ ਇਹਨਾਂ ਦੇ ਜਿਹੜੇ ਖੇਤਰ ਹੁੰਦੇ ਸੀਗੇ ਉੱਥੇ ਇਹਨਾਂ ਦੇ ਜਿਹੜਾ ਇਹਨਾਂ ਨੇ ਆਪਣੇ ਆਪਣੇ ਰਾਜ ਦੇ ਜੋ ਬਣਾਏ ਹੋਏ ਸੀਗੇ, ਉਹ ਜਿਹੜੇ ਰਾਜਪੂਤ ਘਰਾਣਾ, ਠਾਕੁਰ ਘਰਾਣਾ ਹੈ, ਸਭ ਤੋਂ ਜ਼ਿਆਦਾ ਸੱਤਾ ਜਿਹੜੀ ਰਾਜ ਹੈ ਇਹਨਾਂ ਨੇ ਆਪਣੇ ਆਪਣੇ ਅਲੱਗ-ਅਲੱਗ ਕਰਤੀ ਹੈ। ਅਤੇ ਇਸ ਦਾ ਜਿਹੜਾ ਇਹ ਰਾਜਾ ਬੈਣ ਸਿੰਘ ਹੈ, ਜਿੱਥੇ ਖੁਰਾਲਗੜ੍ਹ ਸਾਹਿਬ ਹੈ, ਨਾਲੇ ਪਿੰਡ ਗੜੀ ਹੈ, ਉਸ ਦੇ ਵਿੱਚ ਕਿਲ੍ਹਾ ਵੀ ਸੀਗਾ, ਪਰ ਹੁਣ ਤਾਂ ਨਹੀਂ ਹੈ। ਤਾਂ ਉਹ ਰਾਜਾ ਬੈਣ ਸਿੰਘ ਦੇ ਜਿਹੜੇ ਮੀਰਾਂ ਜੀ ਆ ਰਿਸ਼ਤੇਦਾਰੀ ਸੀ ਆਪਸੇ, ਜਦੋਂ ਇੱਥੇ ਆਏ ਹੈ, ਮੀਰਾਂ ਜੀ ਲੈ ਕੇ ਆਈ ਹੈ ਉਹਨਾਂ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ, ਤਾਂ ਉਹਨਾਂ ਨੇ ਜਿਸ ਤਰ੍ਹਾਂ ਛੂਆਛਾਤ ਜਾਤੀ ਪਾਤ ਸਦਾ ਰਹੀ ਹੈ, ਅਤੇ ਉਹਨਾਂ ਨੇ ਵੀ ਇਸ ਦਾ ਕੀਤਾ ਵੀ ਛੂਆਛਾਤ ਸਾਡੇ ਸਮਾਜ ਨੂੰ ਤਾਂ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਇੱਕ ਸ਼ੂਦਰ ਸਮਾਜ ਦਾ ਆ ਕੇ ਰੱਬ ਦਾ ਨਾਂ ਲੈ ਸੋਹਣ ਸਤਿਨਾਮ ਦਾ ਉਪਦੇਸ਼ ਸਾਰੀਆਂ ਸੰਗਤਾਂ ਨੂੰ ਵੰਡੇ, ਤਾਂ ਉਹਨਾਂ ਨੂੰ ਨਹੀਂ ਰਾਸ ਆਈ ਅਤੇ ਉਹਨਾਂ ਨੇ ਸਤਿਗੁਰੂ ਮਹਾਰਾਜ ਨੂੰ ਕੈਦ ਕਰ ਲਿਆ। ਔਰ ਕੈਦ ਕਰਨ ਤੋਂ ਉਪਰੰਤ ਔਰ ਇਹੋ ਜਿਹਾ ਕਰਿਸ਼ਮਾ ਹੋਇਆ, ਜਿੰਨੀਆਂ ਵੀ ਇੱਥੇ ਚੱਕੀਆਂ ਚਲਾਉਂਦੇ ਸੀ ਜਾਂ ਹੋਰ ਜਿੰਨੇ ਵੀ ਉਹਨਾਂ ਨੇ ਕੀਤੇ ਹੋਏ ਸੀ ਜੇਲ੍ਹ ਦੇ ਵਿੱਚ ਬੰਦ, ਉਹ ਸਾਰੀਆਂ ਚੱਕੀਆਂ ਆਪਣੇ ਆਪ ਚੱਲਣ ਲੱਗ ਗਈਆਂ। ਔਰ ਰਾਜਾ ਬੈਣ ਸਿੰਘ ਨੂੰ ਪਤਾ ਲੱਗ ਗਿਆ ਵੀ ਇਹ ਕੋਈ ਕਰਿਸ਼ਮਾ, ਇਹ ਕੋਈ ਰੱਬ ਦਾ ਰੂਪ ਹੈ, ਅਤੇ ਉਹਨਾਂ ਨੇ ਉਹਨਾਂ ਮੂਹਰੇ ਅਰਦਾਸ ਕਰੀ, ਨਤਮਸਤਕ ਹੋਏ, ਡੰਡੌਤ ਕੀਤੀ, ਮਾਫੀ ਮੰਗੀ। ਤਾਂ ਮਾਫੀ ਮੰਗਣ ਤੋਂ ਉਪਰੰਤ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਪਰਮਾਤਮਾ ਰੱਬ ਰੂਪ ਸਾਡੇ ਇਸ ਰਾਜ 'ਚ ਆਇਆ। ਤਾਂ ਉਹਨਾਂ ਨੇ ਮੰਗ ਕਰੀ ਵੀ ਗੁਰੂ ਜੀ ਇੱਥੇ ਪਾਣੀ ਦੀ ਘਾਟ ਹੈ, ਪਾਣੀ ਦੀ ਸਮੱਸਿਆ ਹੈ, ਬਾਰਿਸ਼ ਹੋ ਜਾਂਦੀ ਹੈ, ਪਾਣੀ ਮਿਲਦਾ ਹੈ। ਤਾਂ ਗੁਰੂ ਮਹਾਰਾਜ ਜੀ ਉਹਨਾਂ ਨੂੰ ਇੱਥੇ ਲਿਆਏ। ਇੱਕ ਬਹੁਤ ਵੱਡਾ ਪੱਥਰ ਸੀ, ਉਹਨੂੰ ਹਟਾਇਆ ਦੀ ਕਿਹਾ ਰਾਜਾ ਜੀ ਹਟਾਓ, ਨਹੀਂ ਹਟਿਆ ਤਾਂ ਗੁਰੂ ਮਹਾਰਾਜ ਨੇ ਆਪਣੇ ਚਰਨ ਦੀ ਛੋਹ ਲਾ ਕੇ ਉਸ ਪੱਥਰ ਨੂੰ ਹਟਾਇਆ, ਇੱਕ ਫੁਆਰਾ ਚੱਲ ਪਿਆ। ਅੱਜ ਵੀ ਜਿਹੜਾ ਹੈ ਘੱਟੋ ਘੱਟ ਦੋ ਜਾਂ ਤਿੰਨ ਟਿਊਬਵੈੱਲ ਦਾ ਪਾਣੀ ਸਦਾ ਚੌਵੀ ਘੰਟੇ ਚੱਲਦਾ ਹੈ। ਔਰ ਇਹ ਇਹ ਜਿਹੜਾ ਜਲ ਹੈ ਇਹੋ ਜਿਹਾ ਪਵਿੱਤਰ ਹੈ, ਜਿੱਥੋਂ ਲੱਖਾਂ ਹੀ ਸੰਗਤਾਂ ਇੱਥੇ ਆ ਕੇ ਇਸ ਪਵਿੱਤਰ ਜਲ ਨੂੰ ਗ੍ਰਹਿਣ ਕਰਦੀਆਂ ਔਰ ਆਪਣੇ ਜਿੰਨੀਆਂ ਵੀ ਕਈ ਬਿਮਾਰੀਆਂ, ਕਈ ਲੋਕ ਇੱਥੇ ਕੈਂਸਰ ਦੇ ਠੀਕ ਹੋਏ ਆ, ਹੋਰ ਠੀਕ ਹੋਏ ਆ। ਇਹ ਪ੍ਰਤੱਖ ਹੈ ਵੀ ਜਿਹੜਾ ਵੀ ਇਸ ਜਲ ਨੂੰ ਲੈ ਲੈਂਦਾ ਹੈ, ਅੰਮ੍ਰਿਤ ਸਮਝ ਕੇ ਪੀ ਲੈਂਦਾ, ਤਾਂ ਉਹ ਕੁਦਰਤ ਉੱਤੇ ਮਿਹਰਬਾਨ ਹੁੰਦੀ ਹੈ, ਗੁਰੂ ਸਾਹਿਬ ਦੇ ਉੱਤੇ ਹੱਥ ਰੱਖਦੇ ਆ ਅਤੇ ਉਹ ਠੀਕ ਵੀ ਹੁੰਦਾ। ਇਸ ਕਰਕੇ ਇਹ ਰਾਜਾ ਬੈਨ ਸਿੰਘ ਦੀ ਇਹ ਕਿਰਪਾ ਦੇ ਨਾਲ ਇਹ ਕਰਿਸ਼ਮਾ ਚੱਲਿਆ ਹੈ। ਔਰ ਇੱਕ ਹੋਰ ਵੱਡੀ ਗੱਲ ਦੇਖਣ ਵਾਲੀ ਹੈ ਵੀ ਇਹ ਜਿਹੜਾ ਜਲ ਹੈ ਜਿਸ ਤਰ੍ਹਾਂ ਅੱਗੇ ਜਾ ਰਿਹਾ ਹੈ, ਵੀ ਇਹ ਅੱਗੇ ਦੂਰ ਤੱਕ ਜਾਂਦਾ ਨਹੀਂ ਹੈ, ਜਾ ਕੇ ਥੋੜ੍ਹੀ ਦੂਰ ਵਿੱਚ ਜਾ ਕੇ ਇਹ ਧਰਤੀ 'ਤੇ ਸਮਾ ਜਾਂਦਾ। ਇੰਨਾ ਵੱਡਾ ਜਲ ਹੈ, ਉੱਥੇ ਸਮਾ ਜਾਂਦਾ। ਇਹਦੇ ਪਿੱਛੇ ਵੀ ਇੱਕ ਤੱਥ ਹੈ ਵੀ ਰਾਜਾ ਨੇ ਜਦੋਂ ਕਿਹਾ ਵੀ ਤੂੰ ਅੱਗੇ ਅੱਗੇ ਚੱਲ, ਜਿੰਨਾ ਚਿਰ ਚੱਲੇਗਾ ਗੰਗਾ ਤੇਰੇ ਪਿੱਛੇ ਆਏਗੀ, ਪਰ ਰਾਜੇ ਨੂੰ ਘਮੰਡ ਹੋ ਗਿਆ ਬੈਣ ਸਿੰਘ ਨੂੰ। ਉਹਨੇ ਜਦੋਂ ਪਿੱਛੇ ਮੁੜ ਕੇ ਦੇਖਿਆ ਗੰਗਾ ਉੱਥੇ ਹੋ ਗਈ, ਅੱਜ ਉੱਥੇ ਰੁਕੀ ਹੈ, ਉੱਥੇ ਹੀ ਧਰਤੀ 'ਤੇ ਸਮਾਇਆ ਜਾ ਰਿਹਾ। ਇਸ ਕਰਕੇ ਇਹ ਜਿਹੜੀ ਇਹਦੀ ਖੋਜ ਹੈ ਉਹ ਪੂਰੀ ਹੋਣ ਤੋਂ ਉਪਰੰਤ ਵੱਡਾ ਮੇਲਾ ਜਿਹੜਾ ਉੱਨੀ ਸੌ ਤਰਾਸੀ 'ਚ ਲੱਗਾ ਸੀ, ਇੱਥੇ ਸੰਗਤਾਂ ਨੂੰ ਦੱਸਿਆ ਗਿਆ ਸੀ। ਅੱਜ ਵੱਡੀ ਪੱਧਰ 'ਤੇ ਸਾਰੇ ਦੇਸ਼ ਤੋਂ ਸੰਗਤਾਂ ਇੱਥੇ ਆ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੁੰਦੀਆਂ। ਸਤਿਗੁਰੂ ਮਹਾਰਾਜ ਨਤਮਸਤਕ ਹੋ ਕੇ ਸੋਹੰਗ ਸਤਿਨਾਮ ਦਾ ਉਪਦੇਸ਼ ਜਿਹੜੀਆਂ ਸੰਗਤਾਂ ਇੱਥੋਂ ਪ੍ਰਾਪਤ ਕਰਦੀਆਂ। ਔਰ ਅਸੀਂ ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਰਾਹੀਂ ਅਪੀਲ ਕਰਾਂਗੇ ਵੀ ਆ ਕੇ ਇਸ ਪਵਿੱਤਰ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਅੰਮ੍ਰਿਤ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰੋ।
ਜੈ ਗੁਰਦੇਵ, ਧੰਨਵਾਦ।